ਪਾਣੀ ਦੀ ਦਿੱਕਤ ਹੀ ਆਉਂਦੀ ਪਈ, ਘਰ 'ਚ ਪਾਣੀ ਤਾਂ ਚਾਹੀਦਾ ਨਾ ਹੁਣ।
ਪਾਣੀ ਦੀ ਦਿੱਕਤ ਜੀ, ਕੱਲ ਹਨੇਰੀ ਕਾਰਨ ਜਿਹੜੀ ਤਾਰਾਂ ਦੀ ਸ਼ਾਰਟੇਜ ਹੋਈ ਹੈ, ਉਹਦੇ ਨਾਲ ਬਿਜਲੀ ਹੋ ਗਈ ਬੰਦ। ਕੋਈ ਵੀ ਠੀਕ ਕਰਨ ਨਹੀਂ ਆਇਆ ਹੁਣ ਤੱਕ। ਦੂਸਰੇ ਦਿਨ ਸ਼ਾਮ ਦਾ ਪੈ ਗਿਆ ਤੇ ਪਾਣੀ ਦਾ ਇੱਕ ਬੂੰਦ ਬੂੰਦ ਤੋਂ ਤਰਸ ਰਹੇ ਲੋਕ।
ਕੱਲ ਨਾ ਪਾਣੀ ਨਾ ਕੁਝ, ਗਰਮੀ 'ਚ ਰਾਤ ਨੂੰ ਬੱਚੇ ਵੀ ਸੁੱਤੇ ਹੈਗੇ ਨੇ ਤੇ ਪਾਣੀ ਬਿਲਕੁਲ ਨਹੀਂ ਹੈਗਾ। ਲੋਕਾਂ ਦਾ ਖਾਣਾ ਪੀਣਾ ਵੀ ਇਸ ਵੀ ਅੱਜ ਤੱਕ ਖਾਧਾ ਨਹੀਂ ਹੈਗਾ।
ਪਾਣੀ ਟੈਂਕਰ ਚੋਂ ਜੀ ਬਾਲਟੀਆਂ ਨਾਲ, ਕੋਈ ਡੋਲੂਆਂ ਨਾਲ, ਕੋਈ ਡੱਬਿਆਂ ਨਾਲ ਭਰੀ ਜਾ ਰਿਹਾ ਤੇ ਬਹੁਤ ਦਿੱਕਤ ਆ ਰਹੀ ਹੈ।
ਦੇਖੋ ਜੀ, ਹੁਣ ਪੀਣਾ ਵੀ ਹੈਗਾ, ਹੁਣ ਪਾਣੀ ਨਾ ਮਿਲੇਗਾ ਤਾਂ ਆਪਾਂ ਪੀਵਾਂਗੇ ਤੇ ਰੋਟੀ ਵੀ ਬਣਾਵਾਂਗੇ।
ਅਸੀਂ ਉਹਨੂੰ ਕਹਾਂਗੇ ਵੀ ਜਰਾ ਬਿਜਲੀ ਦਾ ਸੁਧਾਰ ਕਰੋ, ਤਾਰਾਂ ਇਸ ਤਰੀਕੇ ਨਾਲ ਲਾਉਣ ਕਿ ਜਿਹੜੀ ਛੋਟੀ ਜਿਹੀ ਸਰਕਟ ਨਾਲ ਖਰਾਬ ਨਾ ਹੋਣ।
Jan Hetaishi, TRP नहीं, भरोसा आपका।
ਕਿਹੜੀ ਜਗ੍ਹਾ ਜੀ?
ਆ ਜਵਾਹਰ ਨਗਰ ਦੀ।
ਕਿਹੜਾ ਨੰਬਰ WARD ਹੈ ਜੀ?
ਆਹ ਨੰਬਰ 72। ਅੱਛਾ।
ਤੇ ਵਿਧਾਇਕ ਸਾਹਿਬ, ਐਮਐਲਏ ਸਾਹਿਬ ਕੋਲ ਗਏ ਸੀ ਤੁਸੀਂ?
ਕਿਹਦੇ ਕੋਲ?
ਜਿਹੜੇ ਐਮਐਲਏ ਹੈਗੇ, ਉਹਨਾਂ ਕੋਲ ਗਏ ਸੀ ਤੁਸੀਂ?
ਨਾ, ਅਸੀਂ ਨਹੀਂ ਗਏ, ਮੈਂ ਨਹੀਂ ਗਈ ਹੈਗੀ।
ਕੋਈ ਆਇਆ ਤੁਹਾਨੂੰ ਪੁੱਛਣ ਲਈ?
ਕੋਈ ਵੀ ਨਹੀਂ ਆਇਆ ਪੁੱਛਣ, ਪਾਣੀ ਲਈ ਪੁੱਛਣ ਕੋਈ ਆਇਆ ਹੀ ਨਹੀਂ, ਪਰ ਪਾਣੀ ਮਿਲਿਆ ਕਿ ਨਹੀਂ ਮਿਲਿਆ।
ਪਾਣੀ ਕਿੱਦਾਂ ਭਰਦੇ ਪਏ ਹੋ?
ਕੀ ਕਰੀਏ ਹੁਣ ਫਿਰ?
ਕਿੱਦਾਂ ਭਰਦੇ ਪਏ ਹੋ ਪਾਣੀ ਹੁਣ? ਪਾਣੀ ਕਿੱਦਾਂ ਭਰਦੇ ਪਏ ਹੋ?
ਪਾਣੀ ਭਰਨੇ ਪਏ ਆ, ਹੁਣ ਪਾਣੀ ਆਇਆ ਤੇ ਹੁਣ ਭਰਨੇ ਪਏ ਆ।
ਪਾਣੀ ਦੀ ਦਿੱਕਤ ਜੀ, ਕੱਲ ਹਨੇਰੀ ਕਾਰਨ ਜਿਹੜੀ ਆਪਣਾ ਕੱਲ ਤਾਰਾਂ ਦੀ ਸ਼ਾਰਟੇਜ ਹੋਈ ਹੈ, ਉਹਦੇ ਨਾਲ ਬਿਜਲੀ ਹੋ ਗਈ ਬੰਦ ਤੇ ਕੰਪਲੇਂਟਾਂ ਬਹੁਤ ਸਾਰੀਆਂ ਲਿਖੀਆਂ ਗਈਆਂ। ਸਾਰੇ ਅੱਧੇ ਮਹੱਲੇ ਨੇ ਕੰਪਲੇਂਟਾਂ ਲਿਖਾਈਆਂ ਤੇ ਕੋਈ ਵੀ ਠੀਕ ਕਰਨ ਨਹੀਂ ਆਇਆ ਹੁਣ ਤੱਕ। ਦੂਸਰੇ ਦਿਨ ਸ਼ਾਮ ਦਾ ਪੈ ਗਿਆ ਤੇ ਪਾਣੀ ਦਾ ਇੱਕ ਬੂੰਦ ਬੂੰਦ ਤੋਂ ਤਰਸ ਰਹੇ ਲੋਕ। ਤੇ ਇਹ ਪਾਣੀ ਦਾ ਟੈਂਕਰ ਸੋਨੂ ਨੇ ਮੰਗਵਾਇਆ ਤੇ ਹਾਲੇ ਤੱਕ ਬਿਜਲੀ ਵਾਲਾ ਕੋਈ ਨਹੀਂ ਆਇਆ।
ਇਹ ਕਿੱਦਾਂ ਪਾਣੀ ਦੀ ਕਦੋਂ ਦੀ ਦਿੱਕਤ ਆ ਰਹੀ ਹੈ?
ਆ ਕੱਲ ਸ਼ਾਮ ਦੀ ਪਾਣੀ ਬੰਦ ਹੈ ਜੀ।
ਹੁਣ ਕਿਸ ਤਰ੍ਹਾਂ ਪਾਣੀ ਭਰ ਰਹੇ ਹੋ ਲੋਕੀ, ਕਿਸ ਤਰ੍ਹਾਂ ਭਰ ਰਹੇ?
ਪਾਣੀ ਟੈਂਕਰ ਚੋਂ ਜੀ ਬਾਲਟੀਆਂ ਨਾਲ, ਕੋਈ ਡੋਲੂਆਂ ਨਾਲ, ਕੋਈ ਡੱਬਿਆਂ ਨਾਲ ਭਰੀ ਜਾ ਰਿਹਾ ਤੇ ਬਹੁਤ ਦਿੱਕਤ ਆ ਰਹੀ ਹੈ।
ਹੁਣ ਨਵਾਂ ਐਮਪੀ ਸਾਹਿਬ ਬਣੇ ਆ, ਉਹਨਾਂ ਨੂੰ ਕੀ ਕਹਿਣਾ ਕੀ ਚਾਹੋਗੇ? ਨਵੀਂ ਸਰਕਾਰ ਆ ਰਹੀ ਹੈ।
ਅਸੀਂ ਉਹਨੂੰ ਕਹਾਂਗੇ ਵੀ ਜਰਾ ਬਿਜਲੀ ਦਾ ਸੁਧਾਰ ਕਰੋ, ਤਾਰਾਂ ਇਸ ਤਰੀਕੇ ਨਾਲ ਲਾਉਣ ਕਿ ਜਿਹੜੀ ਛੋਟੀ ਜਿਹੀ ਸਰਕਟ ਨਾਲ ਖਰਾਬ ਨਾ ਹੋਣ। ਮਾੜੀ ਜੀ ਹਵਾ ਚੱਲੇ ਤੇ ਉਹ ਸ਼ਾਰਟ ਹੋ ਜਾਂਦੀ ਹੈ ਔਰ ਦੋ ਦੋ ਤਿੰਨ ਤਿੰਨ ਦਿਨ ਬਿਜਲੀ ਦਾ ਸਾਹਮਣਾ ਕਰਨਾ ਪੈਂਦਾ ਬਿਜਲੀ ਤੋਂ ਬਗੈਰ।
ਐਮਐਲਏ ਸਾਹਿਬ ਕੌਣ ਹੈ ਜੀ ਇੱਧਰ ਦੇ?
ਗੁਰਪ੍ਰੀਤ ਗੋਗੀ ਜੀ।
ਉਹਨਾਂ ਕੋਲ ਗਏ ਸੀ, ਉਹਨਾਂ ਨਾਲ ਗੱਲ ਕੀਤੀ?
ਨਹੀਂ, ਉਹਨਾਂ ਕੋਲ ਨਹੀਂ ਗਏ।
ਦੇਖੋ ਜੀ, ਕੱਲ ਦੀ ਲਾਈਟ ਹੀ ਨਹੀਂ ਆ ਰਹੀ ਹੈਗੀ।
ਹਾਂਜੀ।
ਤੇ ਕੱਲ ਨਾ ਪਾਣੀ ਨਾ ਕੁਝ, ਗਰਮੀ 'ਚ ਰਾਤ ਨੂੰ ਬੱਚੇ ਵੀ ਸੁੱਤੇ ਹੈਗੇ ਨੇ ਤੇ ਪਾਣੀ ਬਿਲਕੁਲ ਨਹੀਂ ਹੈਗਾ। ਲੋਕਾਂ ਦਾ ਖਾਣਾ ਪੀਣਾ ਵੀ ਇਸ ਵੀ ਅੱਜ ਤੱਕ ਖਾਧਾ ਨਹੀਂ ਹੈਗਾ ਤੇ ਇਸ ਕਾਰਨ ਸਾਨੂੰ ਲੋੜ ਪਈ ਪਾਣੀ ਦੇ ਲੱਗੀ। ਤੇ ਹੁਣ ਵੀ ਲਾਈਟ ਵੀ ਆਣੀ ਚਾਹੀਦੀ, ਪਾਣੀ ਵੀ ਆਉਣਾ ਚਾਹੀਦਾ। ਤੇ ਰਾਤ ਨੂੰ ਬੱਚੇ ਵੀ ਹਨੇਰੀ ਆ ਗਈ, ਬੱਦਲ, ਤੇ ਸੌਣਾ ਵੀ ਕਿੱਥੇ ਹੁੰਦਾ ਹੈ ਰਾਤ ਨੂੰ? ਬਹੁਤ ਹੀ ਔਖਾ ਹੋਇਆ ਬੱਚਿਆਂ ਦਾ।
ਕਿਹੜੀ ਜਗ੍ਹਾ, ਕਿਹੜਾ ਮਹੱਲਾ ਹੈ?
ਇਹ ਜਵਾਹਰ ਨਗਰ ਕੈਂਪ ਹੈ ਜੀ।
ਕਿੰਨਾ ਨੰਬਰ WARD, ਕਿੰਨਾ ਨੰਬਰ ਹੈ?
ਇਹ 58/11।
72, ਹਾਂ, 72 ਹੈ।
ਕਿ ਹੁਣ ਟੈਂਕ, ਹੁਣ ਕਿਸ ਤਰ੍ਹਾਂ ਪਾਣੀ ਕਿਸ ਤਰ੍ਹਾਂ ਭਰ ਰਹੇ ਹੋ?
ਪਾਣੀ ਤੇ ਹੈ ਤਾਂ ਔਖਾ ਹੀ ਹੈ ਇੱਦਾਂ, ਹੁਣ ਸਾਰਿਆਂ ਨੂੰ ਕਮੀ ਹੈ ਪਾਣੀ ਦੀ, ਸਭ ਨੇ ਭਰਨਾ ਹੈ ਤੇ ਉਹ ਥੋੜ੍ਹੀ ਵੀ ਕਮੀ ਤੇ ਹੈਗੀ ਹੈ ਪਾਣੀ ਦੀ।
ਪੀਣ ਵਾਲਾ ਪਾਣੀ ਹੈ ਜਾਂ ਕਿਸ ਤਰ੍ਹਾਂ ਹੈ?
ਦੇਖੋ ਜੀ, ਹੁਣ ਪੀਣਾ ਵੀ ਹੈਗਾ, ਹੁਣ ਪਾਣੀ ਨਾ ਮਿਲੇਗਾ ਤਾਂ ਆਪਾਂ ਪੀਵਾਂਗੇ ਤੇ ਰੋਟੀ ਵੀ ਬਣਾਵਾਂਗੇ, ਇਹਦੇ ਨਾਲ ਹੀ ਸਭ ਕੁਝ ਕਰਾਂਗੇ।
ਉੱਪਰੋਂ ਗਰਮੀ ਵੀ ਇੰਨੀ।
ਗਰਮੀ ਤੇ ਪੈ ਦੀ ਹੈ, ਹੁਣ ਪਾਣੀ ਦੀ ਲੋੜ ਹੈ। ਨਹਾਤੇ ਦੇ ਬਿਨਾਂ ਵੀ ਸਵੇਰੇ ਨਹਾਤੇ ਨਹੀਂ ਹੈਗੇ, ਬੱਚੇ ਵੀ ਨਹਾਤੇ ਹੈਗੇ, ਤੇ ਹੁਣ ਪਾਣੀ ਦੀ ਲੋੜ ਹੈਗੀ ਹੈ ਜ਼ਰੂਰੀ ਪਾਣੀ ਦੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਬਬਲੀ ਹੈ ਜੀ।